ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਔਲਖ ਡੇਅਰੀ ਫਾਰਮ ਤੇ ਆਏ ਆ ਵੀਰ ਸ਼ੇਰੇ ਉਹਨਾਂ ਦੇ ਘਰ। ਸੋ ਕਾਫੀ ਵੀਡੀਓ ਦੋਸਤੋ ਆਪਾਂ ਇਸ ਘਰੋਂ ਪਾਈਆਂ, ਜਿਹੜੇ ਆਪਣੇ ਵੀਰ ਸੱਜਣ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਪਸ਼ੂ ਵਪਾਰ ਦਾ ਵੀਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 6 ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਨਗ ਤਿੰਨ ਹੀ ਸੂਏ ਤੇ ਤਿੰਨ ਹੀ ਗੱਭਣ ਆ। ਬਾਕੀ ਹੌਲੇ ਭਾਅ ਦੇ ਜਿਹੜੇ ਪਸ਼ੂ ਵੀ ਤੁਹਾਨੂੰ ਵਿੱਚ ਦਿਖਾਈ ਦੇਣਗੇ, ਠੀਕ ਹੈ ਜੀ, ਨਾਲ ਪ੍ਰੋਪਰ ਆਪਾਂ ਦਿਖਾਵਾਂਗੇ। ਤੇ ਜਿਹੜੇ ਵੀਰ ਨੇ ਤਕਰੀਬਨ ਕੋਈ 28, 30, 30 ਲੀਟਰ ਤੋਂ ਪਲੱਸ ਵਾਲੀ ਵਹਿੜ ਖਰੀਦਣੀ ਆ ਡੇਅਰੀ ਪਰਪਸ ਵਾਸਤੇ, ਉਸ ਮਤਲਬ ਦੀਆਂ ਵਹਿੜਾਂ ਵੀ ਤੁਹਾਡੇ ਬਿਲਕੁਲ ਆਪਾਂ ਤੁਹਾਨੂੰ ਦਿਖਾ ਦਿਆਂਗੇ। ਬਹੁਤ ਚੰਗੀਆਂ ਵਹਿੜਾਂ ਨੇ ਇਸ ਵਕਤ, ਚੰਗੇ ਦੁੱਧ ਤੇ ਚੰਗੇ ਬੌਲੇ ਤੇ ਚੱਲ ਰਹੇ ਆ ਪਸ਼ੂ। ਸੋ ਪ੍ਰੋਪਰ ਡਿਟੇਲ ਵੀਰ ਸ਼ੇਰੇ ਤੋਂ ਲੈ ਲਾਂਗੇ। ਤੇ ਇੱਧਰ ਜਿਹੜੇ ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਉਸ ਅਕੋਰਡਿੰਗ ਵੀ ਮਾਲ ਵੀਰ ਨੇ ਲਿਆਂਦਾ, ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਵੀ ਪਸ਼ੂ ਤੁਹਾਨੂੰ ਮਿਲ ਜਾਣਗੇ। ਸੋ ਤਿੰਨ ਗੱਭਣ ਵਹਿੜਾਂ ਦਿਖਾਵਾਂਗੇ, ਤਿੰਨ ਸੂਏ ਸਵਾਏ ਪਸ਼ੂ ਆ। ਤਰੀਕ ਅੱਜ 2 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਮਾਰਨਿੰਗ ਦਾ ਕੋਈ ਤਕਰੀਬਨ 11 ਕੁ ਵਜੇ ਦਾ ਸਮਾਂ ਹੈ। ਸੋ ਪਸ਼ੂ ਮੇਰਾ ਭਰਾ ਕੋਈ ਵੀ ਇੱਥੇ ਆ ਰਿਹਾ, ਆਪਣੀ ਚੋ ਕੇ ਦੋ ਟਾਈਮ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਲੈ ਜਾਂਦੇ ਹੋ, ਤਿੱਪ ਕੇ ਚਾਰੇ ਤਰ੍ਹਾਂ ਦੀ ਆਪਣੀ ਜਿਹੜੀ ਉਹ ਵੀ ਤਪਾਈ ਜਿਹੜੀ ਬਿਲਕੁਲ ਯਕੀਨੀ ਬਣਾ ਲਿਓ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸ਼ਬਾਜਪੁਰ ਬਿਲਕੁਲ ਨਜ਼ਦੀਕ ਆ ਤੇ ਤਰਨਤਾਰਨ ਤੋਂ ਕੋਈ 15-14 ਕਿਲੋਮੀਟਰ ਦੀ ਦੂਰੀ ਆ ਸਾਰੀ। ਬਿਲਕੁਲ ਕਮਾਲਪੁਰ ਪਿੰਡ ਹੈ, ਗਲਾਲੀਪੁਰ, ਇਹ ਨਜ਼ਦੀਕ ਨਾਲ ਲੱਗਦੇ ਪਿੰਡ ਆ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ ਜੀ।
ਰਾਜਵੀਰ ਸਤਿ ਸ੍ਰੀ ਅਕਾਲ ਜੀ, ਸਾਰੇ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਵੀਰ ਸ਼ੇਰੇ ਠੀਕ ਆ?
ਵਧੀਆ ਜੀ, ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ?
ਠੀਕ ਠਾਕ ਵੀਰੇ। ਅੱਛਾ ਸ਼ੇਰੇ ਵੀਰੇ, ਅੱਜ ਤਕਰੀਬਨ ਨਗ ਖਰੀਦਦਾਰ ਦੀ ਬਿਲਕੁਲ ਇੱਛਾ ਨੂੰ ਜਾਂ ਡਿਮਾਂਡ ਨੂੰ ਰੱਖਦੇ ਹੋਏ ਆਪਾਂ ਹਰ ਇੱਕ ਤਰ੍ਹਾਂ ਦੇ ਲਿਆਂਦੇ ਆ, ਛੋਟੇ ਵੀ ਲਿਆਂਦੇ ਆ ਤੇ ਵੱਡੇ ਵੀ ਲਿਆਂਦੇ
ਹਾਂਜੀ ਹਾਂਜੀ ਹਾਂਜੀ, ਸਾਰੇ ਜਾਨਵਰ ਹੈਗੇ ਆ, ਚੰਗੇ ਤੋਂ ਚੰਗੇ ਵੀ ਹੈਗੇ ਆ ਜੀ। ਵੇਖੋ 30 ਤੋਂ ਪਲੱਸ ਵਾਲੀਆਂ ਵਹਿੜਾਂ ਵੀ ਹੈਗੀਆਂ, ਬਹੁਤ ਚੰਗੀਆਂ ਤੋਂ ਵੱਡੀਆਂ।
ਆ। ਬਹੁਤ ਸ਼ਾਨਦਾਰ ਆ।
ਹਾਂ, ਤੇ ਦਰਮਿਆਨੇ ਭਾਅ ਵੀ ਹੈਗੇ ਆ ਆਪਣੇ ਕੋਲੇ, ਸਾਰੇ ਭਾਅ ਹੈਗੇ ਰਲ ਮਿਲੇ।
ਲਓ ਵੀ ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਅੱਛਾ ਸ਼ੇਰੇ, ਜਿਹੜੀਆਂ ਵਹਿੜਾਂ ਵੱਡੀਆਂ ਆਪਣੇ ਕੋਲ ਸੂਈਆਂ ਨੇ, ਹੈ ਬਿਲਕੁਲ ਸੱਜਰੀ ਹੈ, ਕੋਈ ਹਫ਼ਤੇ ਦੇ ਵਿੱਚ ਵਿੱਚ ਜਾਂ ਬੌਲੇ ਬੁਲੇ ਚ ਹੀ ਆ?
ਬਿਲਕੁਲ ਬਿਲਕੁਲ। ਆਹ ਸੰਧੂ ਸਾਹਿਬ ਇਹ ਪਰਸੋਂ ਦੀ ਸੂਈ ਜੀ, ਇਹ ਤਾਂ ਹੁਣ ਪਿੱਛਾ ਪੁੱਛਾ ਜੇ ਧੋਤਾ ਜੇ ਸਿਰਫ ਮਲ ਕੇ, ਪੂਰੀ ਨਵਾਈ ਨਹੀਂ।
ਠੀਕ ਆ ਜੀ, ਠੀਕ ਆ,
ਆਹ ਵੱਛੀ ਜੇ ਇਹਦੇ ਮਗਰ, ਆਹ ਵੇਖੋ ਗਿੱਲਾ ਨਾੜੂ ਜੇ ਵੱਛੀ ਦਾ ਜੀ।
ਠੀਕ ਹੈ ਜੀ। ਲਓ ਵੀ ਠੀਕ ਆ ਜੀ। ਸੋ ਗਿੱਲੇ ਨਾੜੂ ਬੱਚਾ, ਠੀਕ ਆ ਜੀ।
ਉਹ ਵੇਖੋ
ਤੇ ਵੱਡੀ ਵਹਿੜ ਆ, ਫਾਰਮ ਵਾਲੀ ਵਹਿੜ ਆ, ਠੀਕ ਆ ਜੀ। ਤੇ ਬਾਕੀ ਪ੍ਰੋਪਰ ਆਪਾਂ ਡਿਟੇਲ ਲੈਣੀ ਸਟਾਰਟ ਕਰਦੇ ਆ। ਸ਼ੇਰੇ, ਇਹ ਸੂਆ ਕਿੰਨਵਾਂ ਵੀਰ ਆਊ?
ਦੂਜਾ ਰਾਜਵੀਰ ਗਰੰਟੀ ਨਾਲ ਜਿਹੜੀਆਂ ਗੱਲਾਂ ਕਰਾਂਗੇ ਉਹ ਮਤਲਬ ਕਿ ਪੂਰੀ ਫੁੱਲ ਵਧੀਆ ਗਰੰਟੀ ਨਾਲ ਹੋਣਗੀਆਂ, ਐਵੇਂ ਨਹੀਂ ਵੀ ਆਪਾਂ ਹੋਊਗਾ ਕੁਛ ਤੇ ਦੱਸਾਂਗੇ ਕੁਛ।
ਦੂਜਾ ਸੂਆ, ਠੀਕ ਹੈ ਜੀ, ਠੀਕ ਆ। ਦੂਜਾ ਸੂਆ, ਇਹਨੂੰ ਅੱਜ 3 ਕੁ ਦਿਨ ਹੀ ਹੋਏ ਫਿਰ ਹਜੇ।
ਹਾਂਜੀ, ਤੀਜਾ ਦਿਨ ਜੀ ਅੱਜ
ਲਓ ਵੀ ਤੀਜਾ ਦਿਨ ਆ ਤੇ ਅਡਰ ਵੇਖੋ ਤੁਸੀਂ, ਠੀਕ ਆ ਜੀ। ਕੰਪੈਕਟ ਅਡਰ ਆ ਤੇ ਕਰਮਾਂ ਵਾਲੀ ਪੰਡਾਂ ਪਾਈ ਖੜੀ ਆ, ਜਿਹਨੂੰ ਆਪਾਂ ਕਹਿ ਸਕਦੇ ਆ ਵੀ ਵਾਕਈ ਰੀਅਲ ਦੇ ਵਿੱਚ ਪੰਡਾਂ ਪਾਈ ਖੜੀ ਆ। ਬਹੁਤ ਸੋਹਣੀ ਕੰਪੈਕਟ ਬਿਲਕੁਲ ਫਿਕਸਿੰਗ ਤੁਸੀਂ ਵੇਖ ਸਕਦੇ ਹੋ ਹਵਾਨੇ ਚੱਡੇ ਦੀ।
ਆ ਪੁੱਤ।
ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ ਆ, ਚੌੜਾ ਪਿੱਠ ਪੂਰਾ ਤੇ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ।
ਰਾਜਵੀਰ ਆਪਾਂ ਉਦਾਂ ਤੇ ਕਹਿ ਦਈਏ ਤੇ ਭਾਵੇਂ ਜਿੱਦਾਂ ਮਰਜ਼ੀ ਤੇ ਜਹਾਜ਼ ਜਿੱਡੀ ਵਹਿੜ ਵੇਖੋ, ਲੰਬਾਈ ਵਿਖਾਓ ਵਹਿੜ ਦੀ ਕਿੱਡੀ ਹੈ।
ਬਿਲਕੁਲ ਜੀ, ਕੋਈ ਸ਼ੱਕ ਨਹੀਂਗਾ ਜੀ। ਆ ਲਓ,
ਲੰਮੀ ਕੱਦ ਲੇਵਾ, ਕਿਸੇ ਗੱਲੋਂ ਵੈੜ ਕੁੱਸੀ ਨੀ ਗੀ।
ਹਾਂ।
ਕਿਸੇ ਵੀ ਬੰਨਿਓ ਫਿਰ ਚਵਾਈ ਐਡੀ ਜ਼ਿਆਦੀ ਲੱਗੀ ਜੇ ਵੀ ਮੰਨ ਲਓ 2-3 ਮਿੰਟਾਂ 'ਚ ਹੀ ਗਾਂ ਚੋ ਲਈਦੀ ਹੈ।
ਹਾਂ, ਠੀਕ ਹੈ ਜੀ।
ਐਡੀ ਚਵਾਈ ਚੰਗੀ ਹੈ ਵੈੜ ਨੂੰ।
ਲਓ ਵੀ ਇੱਧਰ ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਤੋਰ ਕੇ ਦਿਖਾਉਣੇ ਆ, ਠੀਕ ਆ ਜੀ। ਬਾਕੀ ਤੁਸੀਂ ਵਜਨ ਵਜੂਦ ਕਰੋ ਚੈੱਕ ਇੱਕ ਵਾਰੀ ਵੈੜ ਦਾ, ਠੀਕ ਆ ਜੀ। ਫੁੱਲ ਵਜਨ ਵਜੂਦ ਵਿੱਚ ਆ ਤੇ ਸੂਬਿਆਂ ਦੇ ਵਿੱਚ ਵੀ ਤੁਹਾਨੂੰ ਆਪਾਂ ਨੋਟ ਕਰਾਈ ਦਿੱਤੀ ਆ, ਠੀਕ ਆ ਜੀ। ਦੂਜਾ ਸੂਆ ਵੀਰ ਦੱਸ ਰਿਹਾ, ਦੂਜਾ ਸੂਆ ਸ਼ੇਰੇ ਸ਼ੋਰ ਹੀ ਆ।
ਗਰੰਟੀ ਨਾਲ ਜੀ।
ਠੀਕ ਹੈ ਜੀ।
ਕਿਉਂ ਮਗਰਲੇ ਘਰ ਵਾਲੇ ਵੀਡੀਓ ਵੇਖਣੀ ਦਾ, ਆਪਾਂ ਕਿਹੜੀਆਂ ਅਰਸ਼ਾਂ ਤੋਂ ਲੈ ਕੇ ਆਏ, ਉਹ ਵੀ ਤਾਂ ਵੇਖਣੀ ਰਹੇ ਆ।
ਅੱਛਾ ਸ਼ੇਰੇ ਵੀਰੇ, ਇਸ ਵਕਤ ਬੋਲੇ ਦੀ ਸਟਾਰਟਿੰਗ ਕੀ ਸੀ ਇਹਦੀ?
ਇਹ ਰਾਜਵੀਰ 20 ਕਿਲੋ ਬੋਲਾ ਇਹਦੇ ਕੋਲੇ ਅੱਜ।
20 ਕਿਲੋ।
ਹਾਂਜੀ।
ਲਓ ਵੀ 20 ਕਿਲੋ ਬੋਲੇ ਤੋਂ ਸਟਾਰਟਿੰਗ ਅੱਜ 3 ਦਿਨਾਂ ਦੀ ਸੂਈ ਆ। ਬਾਕੀ ਇੱਕ ਵਾਰੀ ਤੁਹਾਨੂੰ ਮੈਂ ਲਾ ਕੇ ਵਿਖਾਵਾਂ, ਆਹ ਕਰੋ ਚੈੱਕ।
ਤੇ ਬਾਕੀ ਜਿਹੜੀ ਘਰਾਂ ਦੀ ਗਿਣਤੀ ਆ 24 25 ਪਹਿਲਾਂ ਨਹੀਂ ਆਂਦੇ ਕੱਢਿਆ, ਉਹਦਾ ਦੁੱਧ 30 ਤੋਂ ਪਲੱਸ ਵਾਲੀ ਆ ਰਾਜਵੀਰ, ਆਪਾਂ ਨੂੰ ਪਤਾ ਵਾ।
ਬਿਲਕੁਲ ਜੀ ਬਿਲਕੁਲ। ਲਓ ਵੀ
ਬਾਕੀ ਦੁੱਧ ਪਾਏ ਦਾ ਦੁੱਧ ਭਾਵੇਂ 34 35 40 ਤੇ ਵੀ ਜਾ ਸਕਦੀ ਐਡੀ ਵਾਰ, ਇਹਨੂੰ ਦੁੱਧ ਕੀ ਆਂਦਾ।
ਬਿਲਕੁਲ ਜੀ। ਆਹ
ਇਹਦਾ ਦੁੱਧ ਜਿੰਨਾ ਅਗਲਾ ਸਾਂਭ ਲੂਗਾ ਓਨਾ ਹੀ ਆ।
ਅਡਰ ਹਵਾਨਾ ਜਿਹੜਾ ਸਾਰਾ ਦੁੱਧ ਵਾਲਾ ਕੰਪੈਕਟ ਅਡਰ ਆ।
ਹਾਂ
ਤੇ ਨਾਰਮਲੀ ਦੋਸਤੋ ਇਸ ਹਵਾਨੇ ਚੱਡੇ ਦੇ ਵਿੱਚ ਨਾਰਮਲੀ ਸਾਰੇ ਆਪਣੇ ਵੀਰਾਂ ਨੇ ਜਿਹੜੇ ਫਾਰਮ ਦੇ ਕੰਮ ਕਰਦੇ ਜਾਂ ਜਿਹੜਾ ਵੀਰਾਂ ਦਾ ਫਾਰਮ ਸਮਾਲ ਚਾਹੇ ਲਾਰਜ ਆ, ਉਹਨਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਦੁੱਧ ਵਾਲੀ ਵੈੜ ਆ ਤੇ 28-30 ਲੀਟਰ ਤੈਨੂੰ ਨਾਰਮਲ ਕਰਮ ਵਾਲੀ ਨੂੰ ਆਂਦਾ ਕੁਛ ਨਹੀਂਗਾ, ਠੀਕ ਆ। ਸੋ 20 ਲੀਟਰ ਤੋਂ ਹੁਣ ਸਟਾਰਟਿੰਗ ਹੀ ਆ।
ਰਾਜਵੀਰ ਕਾ
ਤੇ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਸਪੇਸ ਵੰਡ ਨੂੰ ਵੇਖ ਕੇ ਮਰਲੇ ਦੀਆਂ ਮਰਲੇ ਵੰਡਾਂ ਨੇ, ਗਿੱਠਾਂ ਵੱਜਦੀਆਂ ਨੇ ਚੌਂ ਪਾਸੇ ਵੇਖੋ, ਠੀਕ ਆ ਜੀ।
ਆ ਪੁੱਤ
ਸੋ ਬਹੁਤ ਸੋਹਣਾ ਵੰਡ ਵਿਰਲ ਦੇ ਉੱਪਰ ਥਣ ਲੱਗਾ ਤੇ ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਉੱਪਰੋਂ ਬਿਲਕੁਲ ਫਲੈਟ ਆ, ਠੀਕ ਆ ਜੀ, ਬਿਲਕੁਲ ਸਟੇਟ।
ਬੰਦਾ ਨਹੀਂ ਅੱਡੀ ਦਾ ਉਧਰ ਉਧਰ ਰਾਜਵੀਰ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਚਵਾਈ ਵੀਰ ਸ਼ੇਰੇ ਚਲੋ ਤੁਸੀਂ ਦੋ ਪਾਸੇ ਬੈਠ ਕੇ ਕਰ ਗੁਰ ਲੈਂਦੇ ਹੋਵੋਗੇ ਨਾ?
ਰਾਜਵੀਰ ਦੋਵਾਂ ਬੰਨੇ ਕਰਾ ਲੈਂਦੀ।
ਹਾਂ, ਨਾਲ ਦੀ ਨਾਲ ਦੋਸਤੋ
ਹਾਂ ਪਿਛਲੇ ਸੂਏ ਦੇ ਨਾਲ ਲਾਈ ਇਸੇ ਕਰਕੇ ਪਿਛਲੇ ਦੋਵੇਂ ਵਧੀਆ ਚਵਾਈ, ਇੱਕ ਉਧਰ ਬਹਿੰਦਾ ਇੱਕ ਉਧਰ, ਮਿੰਟੋ ਮਿੰਟ ਚਵਾਈ ਹੋ ਜਾਂਦੀ।
ਠੀਕ ਹੈ ਜੀ, ਨਾਲ ਦੀ ਨਾਲ ਚਵਾਈ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੋ ਪਾਸੇ ਬੈਠ ਕੇ ਚਵਾਈ ਇਸੇ ਤਰ੍ਹਾਂ ਤੁਸੀਂ ਕਰ ਸਕਦੇ ਹੋ ਜਿਵੇਂ ਆਪਾਂ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਜੰਮੀ ਪਲੀ।
ਬਾਕੀ ਇਹ ਲੈਣੀ ਰਾਜਵੀਰ ਮਸ਼ੀਨ ਵਾਲੇ ਨੇ ਆ, ਫਾਰਮ ਵਾਲੇ ਨੇ ਵੱਛੀ ਲੈਣੀ ਆ।
ਹਾਂ ਤੇ ਬਾਕੀ ਹਾਂਜੀ, ਬਾਕੀ ਸੋ ਜਿਹੜੇ ਫਾਰਮਾਂ ਦੇ ਵਿੱਚ ਦੋਸਤੋ ਮਸ਼ੀਨਾਂ ਅਵੇਲੇਬਲ ਨੇ ਲਾਰਜ ਸਮਾਲ ਫਾਰਮਾਂ ਦੇ ਵਿੱਚ, ਤੇ ਮਸ਼ੀਨੀ ਚਵਾਈ ਵੀ ਤੁਸੀਂ ਕਰ ਸਕਦੇ ਹੋ, ਅਦਰਵਾਈਜ਼ ਦੋ ਪਾਸੇ ਬੈਠ ਕੇ ਵੀ ਚਵਾਈ ਈਜ਼ੀਲੀ ਜਿਹੜੀ ਹੋ ਸਕਦੀ ਹੈ ਇਸ ਵੈੜ ਦੀ।
ਥਣ ਹੱਥੀਂ ਚਵਾਈ ਵਾਲਾ ਬਹੁਤ ਚੰਗਾ ਨਾ, ਥਣ ਬਹੁਤ ਚਵਾਈ ਬੜੇ ਮਜ਼ੇ ਵਾਲੀ ਆ।
ਹਾਂਜੀ,
ਇਧਰ ਦੇਖੋ ਹੁਣ ਐ ਆ ਘੰਟੇ ਡੇਢ ਘੰਟੇ ਦਾ ਟਾਈਮ ਹੈ, ਵੱਛੀ ਐ ਠੁਕੀ ਪਈ, ਜਾਨ ਨਿਕਲਦੀ ਡੰਗਰਾਂ ਦੀ।
ਆਹ ਕਰੋ ਚੈੱਕ ਜੀ। ਹੂੰ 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 ਸਾਰਦੀਆਂ ਨੇ ਟਾਈਮ ਵੀਰ ਕੋਈ ਘੰਟੇ ਡੇਢ ਦੋ ਦਾ ਉੱਪਰ ਹੋ ਜੇ।
ਨਹੀਂ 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 ਆਪਾਂ ਹੁਣੇ ਹੀ ਚੋ ਦੇਣੀਆਂ ਤੇ ਬਸ।
ਠੀਕ ਆ। ਅੱਛਾ ਵੀਰ ਸ਼ੇਰੇ, ਕੀ ਡਿਮਾਂਡ ਆਪਣੇ ਭੈਣ ਭਰਾਵਾਂ ਲਈ ਅੱਜ ਤੋਹਫਾ ਦੇਣਾ ਕਿੰਨੇ ਦਾ?
ਰਾਜ ਦੀ ਡਿਮਾਂਡ 1,20,000 ਰੁਪਏ।
1,20,000।
ਹਾਂਜੀ।
ਠੀਕ ਆ ਵੀਰੇ।
ਬਾਕੀ ਜੇ ਕੋਈ ਕਿਸੇ ਗੱਲੋਂ ਵੱਸੀ ਕੁੱਸੀ ਹੋਵੇ ਜਾਂ ਕੋਈ ਗੱਲੋਂ ਊਣੀ ਹੋਵੇ ਤੇ ਫਿਰ ਕੋਈ ਆਪਣੇ ਨਾਲ ਵੇਖੋ ਵੱਛੀ ਜੀ ਗੱਲ।
ਹਾਂ ਨਹੀਂ ਚੰਗੀ ਆ ਵੈੜ ਵੀਰੇ, ਸਾਰੇ ਹੱਕ ਰੱਖਦੀ ਹੈ ਚਲੋ।
ਇਹਦਾ ਤਾਂ ਮੰਨ ਲਓ ਡੇਢ ਵੀ ਮੰਗ ਲਈਏ, ਡੇਢ ਵੀ ਥੋੜਾ ਵਾ।
ਬਿਲਕੁਲ ਜੀ। ਲਓ ਵੀ ਐਨੀਮਲ ਦੋਸਤੋ ਬੜਾ ਸਾਫ ਸੁਥਰਾ ਚੰਗਾ ਜਾਨਵਰ ਆ ਤੇ ਹੱਕ ਵੀ ਰੱਖਦਾ, ਤਕਰੀਬਨ ਮੁੱਲ ਜਿੰਨਾ ਆਪਾਂ ਮੂੰਹੋਂ ਮੰਗਦੇ ਆ ਓਨੇ ਦਾ ਹੱਕ ਵੀ ਰੱਖਦਾ।
ਐਡਾ ਜਾਨਵਰ ਪਾਲਣਾ
1,20,000 ਸ਼ੇਰੇ ਭਰਾ ਨੇ ਡਿਮਾਂਡ ਕੀਤੀ ਆ। ਬਾਕੀ ਜਿੱਥੇ ਕਿ ਤੈਅ ਕਿਸੇ ਭਰਾ ਦੀ ਪੈਂਦੀ ਹੈ ਮਾਨਤਾਨ ਵਿੱਚੋਂ ਹੋ ਜਾਊਗਾ।
ਕੋਈ ਨਹੀਂ ਹੋ ਜਾਊਗਾ, ਮਾਣ ਤਾਨ ਹੋ ਜਾਊਗਾ। ਬਾਕੀ ਐਡਾ ਜਾਨਵਰ ਪਾਲਣਾ ਰਾਜਵੀਰ ਸੌਖਾ ਥੋੜੀ ਆ।
ਹਾਂਜੀ ਹਾਂਜੀ
ਐਡਾ ਜਾਨਵਰ ਪਾਲਣ ਲੱਗਿਆ ਕਰੀ ਜ਼ੋਰ ਲੱਗ ਜਾਂਦਾ।
ਬਿਲਕੁਲ ਜੀ ਬਿਲਕੁਲ। ਲਓ ਜੀ, ਬਹੁਤ ਖੂਬਸੂਰਤ ਮਗਰ ਵੱਛੀ ਆ ਗਈ ਨਾ ਇਹਦੇ, ਮਗਰ ਵੱਛੀ ਆ।
ਹਾਂਜੀ ਵੱਛੀ ਵੱਛੀ ਆ ਗਈ
ਲਓ ਜੀ, ਆ ਬੱਚਾ ਚੈੱਕ ਕਰਾ ਦਈਏ ਤੁਹਾਨੂੰ, ਨਾੜੂ ਬਣਾ ਲਾ ਬੱਚੇ ਦੇ, ਮਗਰ ਵੱਛੀ ਆ, ਠੀਕ ਆ।
ਇਹ ਨਹੀਂ ਵੀ ਸੂਈ ਆਪਣੀ 3 ਦਿਨਾਂ ਦੀ ਤੇ ਆਪਾਂ ਮਤਲਬ 10 ਦਿਨਾਂ ਦੇ ਤਿੰਨਾਂ ਦੀ ਕਰਕੇ ਦੇਵਾਂਗੇ, ਵਾਕਈ 3 ਦਿਨਾਂ ਦੀ ਸੂਈ ਆ।
ਨਹੀਂ, ਵੱਛੀ ਮਗਰ ਬਹੁਤ ਸੋਹਣੀ ਹੈ, ਠੀਕ ਆ ਜੀ।
ਨਾੜੂ ਬਿਲਕੁਲ ਗਿੱਲਾ ਹੀ
ਸੋ ਨਾੜੂ ਨਾਲ ਆ ਬੱਚੇ ਦੇ। 1,20,000 ਦੀ ਕੀਮਤ ਆ, ਠੀਕ ਆ ਜੀ। ਜਿਹੜੇ ਭਰਾ ਨੂੰ ਪਸੰਦ ਆਊਗੀ, ਜਿਹੜੇ ਭਰਾ ਨੇ ਫਾਰਮ ਦਾ ਆਪਣੇ ਹਿੱਸਾ ਬਣਾਉਣਾ, ਠੀਕ ਆ ਜੀ, ਦੁੱਧ ਪਰਪਸ ਵਾਸਤੇ, ਸੋ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ। ਬਹੁਤ ਸੋਹਣਾ ਕੰਪੈਕਟ ਅਡਰ, ਇਹਨੂੰ ਅਸਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਬਿਲਕੁਲ ਕੰਪੈਕਟ ਅਡਰ, ਠੀਕ ਹੈ ਜੀ। ਬਹੁਤ ਵੱਡੇ ਕੱਦ ਕਾਠ ਦੀ ਮਾਲਕਣ, ਚੰਗੀ ਜੰਮੀ ਪਲੀ, ਫੁੱਲ ਵਜਨ ਲੋਡ ਦੇ ਵਿੱਚ।
ਰਾਜਵੀਰ, ਮੇਲੇ ਵਾਲੀ ਉਹ ਤਰ੍ਹਾਂ।
ਹਾਂ, ਨਹੀਂ ਕੋਈ ਸ਼ੱਕ ਨਹੀਂ ਗੱਲ ਦਾ।
ਮੇਲੇ 'ਚ ਇਦਾਂ ਦੇ ਲੇਵੇ ਹੁੰਦੇ ਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਬਹੁਤ ਸੋਹਣੀ, ਐਕਸਟਰਾ ਆਰਡੀਨਰੀ, ਬਹੁਤ ਖੂਬਸੂਰਤ ਹੈ। ਇੱਧਰ ਸੈਕਿੰਡ ਨੰਬਰ ਤੇ ਵੀਰ ਸ਼ੇਰੇ ਇਹਦੀ ਵੀ ਬਾਤ ਪਾਉਣੀ ਆਪਾਂ। ਆਹ ਵੈੜ ਆਪਣੇ ਕੋਲ ਇੱਕ ਖੜੀ ਆ।
ਇਹ ਵੀ ਤੋਹਫਾ ਹੀ ਆ ਜੀ।
ਠੀਕ ਹੈ ਜੀ। ਇਹਦਾ ਸੂਆ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹ ਸੂਈ ਰਾਜਵੀਰ ਨੂੰ ਹੋ ਗਏ 11 12 ਦਿਨ, 15 ਵੀ ਹੋ ਸਕਦੇ ਆ।
ਲਓ ਵੀ, ਠੀਕ ਹੈ ਜੀ।
ਬਸ ਪੁੱਤ, ਇਹ ਨਾ ਅੱਜ ਆਈ ਕਰਕੇ ਕਾਹਲੀ ਪੈਂਦੀ ਹੈ।
ਸੋ 15 ਕੁ ਦਿਨ ਅਪਰੋਕਸੀਮੇਟਲੀ ਜਿਹੜਾ ਦੋਸਤੋ 15 ਕੁ ਦਿਨ ਦਾ ਸਮਾਂ ਮੰਨ ਲਿਓ, 12 ਤੋਂ 15 ਕੁ ਦਿਨ ਦਾ ਸਮਾਂ ਹੋ ਗਿਆ। ਤੇ ਸੂਬਿਆਂ 'ਚ ਸ਼ੇਰੇ ਵੀਰ ਹੋਊਗੀ ਇਹ ਵੀ ਇੱਕ ਦੂਜਾ ਕਿ ਤੀਜਾ?
ਇਹਦਾ ਜੀ ਉਹ ਤਾਂ ਦੂਜਾ ਆਂਦੇ, ਤੀਜਾ ਵੀ ਹੋ ਸਕਦੀ ਆ, ਆਪਾਂ ਝੂਠ ਮਾਰ ਕੇ ਨਹੀਂ ਜੇ ਦੇਣੀ।
ਠੀਕ ਹੈ ਜੀ।
ਆਪਾਂ ਮੈਂ ਕਹਿ ਦਈਏ ਘਰੋਂ ਦੂਜਾ ਕਰਕੇ ਲਈ ਆ।
ਲਓ ਵੀ, ਠੀਕ ਹੈ ਜੀ।
ਹਾਂ,
ਸੋ ਗੁੱਲ ਗੱਲ ਬਹੁਤ ਸੋਹਣਾ, ਠੀਕ ਹੈ ਜੀ। ਥਣ ਥੁਣ ਦੀ ਤੁਸੀਂ ਦੇਖੋ, ਹਾਂ, ਸ਼ੇਪ ਥਣ ਦੀ ਬਹੁਤ ਸੋਹਣੀ ਆ, ਬਾਕੀ ਵੰਡ ਵਿਰਲ ਬਹੁਤ ਸੋਹਣੀ ਆ।
ਇਹ ਰਾਜਵੀਰ ਅੱਜ ਹੀ ਆਈ ਹੈ ਨਾ, ਕਾਹਲੀ ਜੀ ਪੈਂਦੀ ਥੋੜੀ ਜੀ।
ਤੇ ਇਹਦਾ ਵੀਰ ਸ਼ੇਰੇ ਹੁਣ ਦੁੱਧ ਦਾ ਕੀ ਰਿਕਾਰਡ ਹੈ ਇਸ ਵਕਤ?
ਇਹਦੇ ਕੋਲ ਦੁੱਧ ਹੋਊਗਾ ਰਾਜਵੀਰ, ਜਿਹੜਾ ਅੱਜ ਦਾ ਦੁੱਧ ਇਹਦੇ ਕੋਲ ਹੋਊਗਾ 24-25 ਕਿਲੋ ਗਰੰਟੀ ਵਾਲਾ।
ਠੀਕ ਹੈ ਜੀ,
ਜੇ ਦੂਜਾ ਚਵਾਈ ਦਾ ਹੀ ਹੈ ਤੇ ਫਿਰ ਤਾਂ ਭਾਵੇਂ 30 32 ਵੀ ਦੱਸ ਦੇ।
ਠੀਕ ਹੈ ਜੀ,
24-25 ਕਿਲੋ ਅੱਜ ਹੋਊਗਾ ਇਹਦੇ ਕੋਲ ਤਿਆਰ।
ਠੀਕ ਹੈ ਜੀ। ਲਓ ਵੀ,
ਤੇ ਲਈ ਚਲੋ ਸੇਵਾ ਭੈਣ ਭਰਾਵਾਂ ਦੀ ਨਾਰਮਲ ਹੀ, ਜੇ ਕਿਤੇ ਟਿਕਾਣੇ ਚਲੇਗੀ ਤੇ ਦੁੱਧ 30 ਤੋਂ ਪਲੱਸ ਜਾਊਗੀ ਇਹ ਵੀ।
ਠੀਕ ਹੈ ਜੀ।
ਹਾਂਜੀ,
ਲਓ ਵੀ 24-25 ਕਿਲੋ ਅੱਜ ਇਸ ਵਕਤ 12 ਤੋਂ 15 ਦਿਨਾਂ ਦੀ ਸੂਈ ਦੇ ਥੱਲੇ ਮੌਕੇ ਤੇ ਹਾਜ਼ਰ ਆ, ਠੀਕ ਆ। ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ ਜਿਹੜਾ ਦੋਸਤੋ ਤੁਹਾਨੂੰ ਆਪਾਂ ਨੋਟ ਕਰਾਈ ਜਾਵਾਂਗੇ ਚੀਜ਼, ਠੀਕ ਆ ਜੀ। ਉਹ 100% ਜਿਹੜੀ ਸ਼ੋਰ ਹੋਊਗੀ ਚੀਜ਼, ਇੱਥੇ ਆਣ ਕੇ ਕੋਈ ਇਹ ਨਹੀਂ ਹੋਊਗਾ ਭਰਮ ਭੁਲੇਖਾ ਕਿਸੇ ਭਰਾ ਦਾ ਵੀ ਥਣ ਛੋਟਾ ਕੋਈ ਵੱਡਾ ਜਾਂ ਵਿਰਲ ਗੈਪ ਘਾਟਾ, ਠੀਕ ਆ ਜੀ।
ਬਸ ਪੁੱਤ। ਰਾਜਵੀਰ
ਜੋ ਪ੍ਰੋਪਰ ਦੱਸਾਂਗੇ, ਪ੍ਰੋਪਰ ਓਰੀਜਨਲ ਚੀਜ਼ ਤੁਹਾਨੂੰ ਉਹ ਮਿਲੂਗੀ ਇੱਥੇ।
ਥੱਬੇ ਲਾਈ ਫਿਰਦੀ ਵੱਛੀ।
ਬਹੁਤ ਸੋਹਣਾ, ਠੀਕ ਆ ਜੀ, ਲੇਵਾ ਸੋਹਣੇ ਅਡਰ ਕੁਆਲਿਟੀ ਦੇ ਵਿੱਚ, ਬਹੁਤ ਸੋਹਣਾ ਭਾਂਡਾ ਭੁੰਡਾ ਥੱਲਿਓਂ, ਠੀਕ ਆ ਜੀ।
ਬਸ ਪੁੱਤ।
ਬਣਤਰ ਪਿੰਡੇ ਦੀ ਬਹੁਤ ਸੋਹਣੀ ਆ, ਨਿੱਗਰ ਪਿੰਡੇ ਦੇ ਵਿੱਚ ਆ। ਤੇ ਕ੍ਰਾਸ ਵਿੱਚ ਵੀ ਕੋਈ ਵੀਰ ਮੰਨ ਸਕਦਾ, ਕੋਈ HF ਦਾ ਤੇ ਕੋਈ ਜਰਸੀ ਨਾਲ ਕ੍ਰਾਸ ਮੰਨ ਲੇ। ਬਹੁਤ ਸੋਹਣੇ ਵਜਨ ਲੋਡ ਦੇ ਵਿੱਚ। ਸੋ ਕੱਲੀਆਂ ਗੱਲਾਂ ਦੇ ਉੱਤੇ ਨਹੀਂ ਆਪਾਂ ਨਿਰਭਰ ਰਹਿਣਾ ਕਿ ਦੋਸਤੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਓ, ਕਿਉਂਕਿ ਪਸ਼ੂ ਮੁੱਲੀ ਆ, ਮਹਿੰਗੇ ਭਾਅ ਦੇ ਪਸ਼ੂ ਆ, ਠੀਕ ਆ ਜੀ। ਨਾਲ ਦੀ ਨਾਲ ਚਵਾਈ ਆਪਾਂ ਜ਼ਰੂਰ ਭਰਾਵਾਂ ਨੂੰ ਦਿਖਾ ਰਹੇ ਆ, ਤਾਂ ਜੋ ਕਿਸੇ ਭਰਾ ਨੇ ਘਰੇ ਬੈਠੇ ਵੀ ਸੌਦਾ ਕਰਨਾ ਆਨਲਾਈਨ ਤੇ ਤੁਹਾਡੇ ਲਈ ਜਿਹੜਾ ਸੌਖਾ ਰਵੇ, ਠੀਕ ਆ।
ਲਓ
ਤੇ ਬਾਕੀ ਦੁੱਧ ਅੱਗੇ ਭਰਾਵੋ ਸੇਵਾ ਦਾ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਪਲੱਸ ਕਰ ਸਕਦੇ। ਜਾਂ ਤੁਹਾਨੂੰ ਵਿਖਾਈਏ ਇੱਕ ਪਾਸਿਓਂ, ਇਧਰੋਂ ਕਰੋ ਚੈੱਕ ਇੱਕ ਵਾਰੀ ਥਣ। ਸੋ ਇਹਨੂੰ ਆਪਾਂ ਕਹਿ ਸਕਦੇ ਹਾਂ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਠੀਕ ਆ ਜੀ। ਚੌਂ ਗੁੱਠਾਂ ਤੇ ਚੌਂ ਨੁੱਕਰਾਂ ਤੇ ਬੜਾ ਸੋਹਣਾ ਨਖੇੜ ਤੇ ਮੁੱਠੀ ਮੁੱਠੀ ਥਣ।
ਵੀਰ ਜੀ, ਇਹ ਤਾਂ ਲੈਣੀ ਉਹਨੇ ਜਿਹਨੂੰ ਸਾਰ ਆ, ਸਾਰ ਵਾਲੇ ਐਡੀ ਵੱਛੀ ਲੈਣੀ ਆ।
ਹਾਂ ਬਸ ਵੀਰੇ,
ਫਾਰਮ ਵਾਲੇ ਨੇ ਜਿਹਨੂੰ ਪਤਾ ਵਾ ਵੀ ਦੁੱਧ ਕੱਢ ਲੈਣਾ ਸੀ ਇਹਨਾਂ ਥੱਲੋਂ, ਕਰਮ ਵਾਲੀਆਂ ਥੱਲੋਂ।
ਹਾਂ ਅੱਜ ਹਾਲ ਦੀ ਘੜੀ ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ ਵੀ 24 ਲੀਟਰ ਆਪਾਂ ਬਣਾ ਦਾਂਗੇ, ਠੀਕ ਹੈ ਜੀ।
24-25 ਕਿਲੋ ਦੁੱਧ ਆਪਾਂ ਬਣਾ ਕੇ ਦਵਾਂਗੇ। ਹਾਂਜੀ, ਜਿੰਨੇ ਟਾਈਮ ਮਰਜ਼ੀ ਕੋ ਆ ਕੇ ਆਪਦੀ ਚੋਵੇ ਤਸੱਲੀ ਕਰੇ।
ਲਓ ਵੀ, ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਸੋ ਕਿਸੇ ਭਰਾ ਨੇ ਫਾਰਮ ਦੇ ਵਿੱਚ ਹਿੱਸਾ ਬਣਾਉਣਾ ਦੋ ਵਹਿੜਾਂ ਨੂੰ, ਠੀਕ ਹੈ ਜੀ, ਦੁੱਧ ਪਰਪਸ ਵਾਸਤੇ, ਤੇ ਦੋ ਦਾ ਵੀ ਸੌਦਾ ਲਾ ਲਿਓ, ਉਹ ਤੁਹਾਡੀ ਅੱਗੇ ਸਮਝ ਹੈ ਮੇਰੇ ਭਰਾਵਾਂ ਦੀ। ਇਹ ਸਿਰੇ ਫਿਰ ਕੀ ਮੁੱਲ ਕਰਦੇ ਇਹਦਾ ਵਹਿੜ ਦਾ?
ਇਹਦਾ ਮੁੱਲ ਰਾਜਵੀਰ ਦੇਣ ਲੈਣ ਵਾਲਾ 85,000 ਰੁਪਈਆ। ਹਾਂ, 85,000।
85। ਠੀਕ ਹੈ ਜੀ। ਲਓ ਵੀ 85,000 ਦੇਣ ਲੈਣ ਵਾਲਾ ਮੁੱਲ ਜਿਹੜਾ ਇਹਦਾ ਤੁਹਾਨੂੰ ਦੱਸ ਦਿੱਤਾ। ਅੱਗੋਂ ਜਿਹੜੇ ਭਰਾ ਨੂੰ ਜਚਣੀ ਆ, ਪਸੰਦ ਆਉਣੀ ਆ, ਉਹ ਤੁਸੀਂ ਜਿੱਦਾਂ ਮਰਜ਼ੀ ਆਪਦਾ ਫੈਸਲਾ ਲੈ ਲਿਓ, ਠੀਕ ਆ ਜੀ। ਮਗਰ ਬੱਚਾ ਆ ਗਿਆ ਇਧਰ, ਮੇਲ ਕਾਫ ਆ।
ਆਹ ਦੇਖੋ ਜੀ, ਬਹੁਤ ਵਧੀਆ, ਠੀਕ ਆ ਜੀ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਵੈੜ ਵੀ ਦਿਖਾ ਦਿੰਨੇ ਆ।
ਬਸ ਪੁੱਤ।
ਇੱਧਰ ਵੀਰ ਸ਼ੇਰੇ ਆਪਣੇ ਕੋਲ ਇੱਕ ਗੱਬਣ ਵੈੜ ਆ ਜਾਂਦੀ ਆ।
ਗੱਬਣ ਆ ਗਈ ਹੈ ਜੀ ਇੱਧਰ ਪਰੇ ਦਾ।
ਹਾਂ, ਸੋ ਫੁੱਲ ਵੱਡੇ ਹਾਈਟ ਕੱਦ ਬੁੱਤ ਵਿੱਚ ਆ, ਠੀਕ ਆ ਜੀ। ਅੱਗੇ ਨੈਕਸਟ ਜਿਹੜੀ ਤੀਜੇ ਨੰਬਰ ਤੇ ਵੇਰਵਾ ਨਾਲ ਦੀ ਨਾਲ ਹੀ ਪਾਵਾਂਗੇ ਆਪਾਂ, ਗੱਲ ਕਰਨੀ ਤੁਹਾਡੇ ਲਈ ਵੀ ਸੌਖੀ ਰਵੇ, ਠੀਕ ਆ ਜੀ। ਸੋ ਇਧਰੋਂ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਗੱਬਣ ਆ ਸ਼ੇਰੇ, ਸੂਆ ਕਿੰਨਵਾਂ ਗਾਂ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ, ਤੇ ਸਮਾਂ ਅਜੇ ਦੋਸਤੋ ਲੈ ਜੂਗੀ, ਠੀਕ ਆ ਜੀ।
ਅਜੇ ਲੈ ਜੀ, ਪੂਰੇ ਵੱਡੇ ਕੱਦ ਕਾਠ ਦੀ ਰਾਵੀ ਰਵੀ।
ਹਾਂ, ਸੋ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਕੱਦ ਵੱਡਾ ਵੀ, ਜਿਹੜੇ ਕੱਦ ਵੱਡੇ ਦੀ ਕਹੀ ਗਈ ਉਹ ਕੱਦ ਵੱਡਾ ਨਿਕਲੂਗਾ। ਕਈ ਵਾਰ ਵੇਖਣ ਦਾ ਵਿਜ਼ਨ ਕਿਸੇ ਭਰਾ ਦਾ ਹੋ ਸਕਦਾ ਵੀ ਵੇਖਣ ਦਾ ਜਾਂ ਕਿਸੇ ਐਂਗਲ ਤੋਂ ਕਿਸੇ ਨੂੰ ਲੱਗੇ ਵੀ ਕੱਦ ਵੱਡਾ ਕਰਕੇ ਨਾ ਵਿਖਾਇਆ ਜਾਂਦਾ ਹੋਵੇ, ਵੱਡੀ ਹੈ ਤੇ ਵੱਡੀ ਕਵਾਂਗੇ, ਠੀਕ ਆ।
ਪੂਰਾ ਵੱਡਾ ਕੱਦ ਹੈ ਜੀ।
ਤੇ ਸ਼ੇਰੇ ਵੀਰ ਦਿਨ ਵੀ ਹਫਤਾ ਕੱਢਦੀ ਹੈ ਇਹ।
ਆ ਲੈ ਜੂਗੀ ਜੀ ਹਫਤਾ ਖੰਡ।
ਉਹ ਵੀ ਹਫਤਾ ਕੁ ਸਮਾਂ ਲੈ ਜੂਗੀ। ਇੱਕ ਰੰਗ ਬਿਲਕੁਲ ਬਲੈਕ, ਉੱਚਾ ਕੱਦ, ਬੇਲ ਬੂਲ ਵਾਵਾ ਸਪੈਸ਼ਲ ਆ, ਠੀਕ ਆ ਜੀ। ਆਹ ਕਰੋ ਚੈੱਕ।
ਆ ਪੁੱਤ।
ਸੋ ਝੋਲਾ ਝਾਲਾ ਕਰਮ ਵਾਲੀ ਇਹ ਵੀ ਬਿਲਕੁਲ ਫਿਕਸ ਹਵਾਨਾ ਬਣਾ ਲੂਗੀ, ਹਜੇ ਲੇਵਾ ਭਰਦੀ ਪਈ ਆ।
ਰਾਵੀ ਬਹੁਤ ਚੰਗੀ ਬਣੂਗੀ, ਹਜੇ ਤੇ ਕੱਚੀ ਆ, ਚਲੋ ਵੱਛੀ
ਹਾਂ,
ਪੂਰੀ ਵਧੀਆ ਬਰੀਡ ਵਾਲੀ।
ਆਹ ਕਰੋ ਚੈੱਕ ਜੀ, ਠੀਕ ਆ। ਹੈ ਧੀਰਾਪਣ ਕਰਮ ਵਾਲੀ ਦੇ ਵਿੱਚ, ਸੀਲ ਸਲੱਗ ਪੂਰੀ ਹੈ।
ਠੰਡੀ ਸੀਲ।
ਠੀਕ ਹੈ ਜੀ, ਮੋੜ ਦਿਓ ਵੀਰ ਸ਼ੇਰੇ।
ਆ ਪੁੱਤ।
ਆਹ ਦੇਖੋ ਜੀ, ਠੀਕ ਆ।
ਆ ਜਾ ਆ ਜਾ।
ਲਓ ਜੀ, ਵੈੜ ਵੱਡੀ ਹੈ, ਠੀਕ ਆ ਜੀ। ਬਣੂਗੀ ਕਾਫੀ ਅਜੇ ਥੱਲਿਓਂ, ਬਾਕੀ ਢਿੱਲਾਂ ਢੁੱਲਾਂ ਤੋਂ ਨਾਰਮਲੀ ਇੱਕ ਤੁਸੀਂ ਜੱਜ ਕਰ ਲਿਓ। ਤੇ ਇਧਰੋਂ ਜਿਹੜਾ ਬਹਿਣੀ ਵਾਲੇ ਪਾਸਿਓਂ ਵੀ ਨਾਰਮਲੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਕਰੋ ਚੈੱਕ ਜੀ, ਠੀਕ ਆ ਜੀ। ਚਾਰੇ ਥਣ, ਸੋ ਕਿਸੇ ਰਕਮ ਦਾ ਕੋਈ ਹੋਰ ਬੱਚਾ ਫੋੜ ਨਹੀਂ ਹੈਗੀ ਨਾਲ, ਠੀਕ ਆ ਜੀ।
ਸੀਲ ਸਾਊ ਬਹੁਤ ਚੰਗੀ।
ਸੋ ਚਾਰੇ ਥਣ ਸੋਹਣੀ ਵੰਡ, ਬਾਕੀ ਹੈ ਠੰਡੀ ਧੀਰੀ ਹੈ ਕਰਮ ਵਾਲੀ, ਠੀਕ ਆ ਜੀ। ਤੇ ਜਿੱਡਾ ਵੱਡਾ ਦੋਸਤੋ ਕੱਦ ਕਾਠ ਆ, ਓਡਾ ਹੀ ਥੱਲਿਓਂ ਕਰਮ ਵਾਲੀ ਹਵਾਨਾ ਫਿਕਸ ਹਵਾਨੇ ਦੇ ਵਿੱਚ ਬਣ ਕੇ ਤਿਆਰ ਹੋ ਜੂਗੀ।
ਇਹ ਰਾਜਵੀਰ ਜਿੰਨੀ ਕੋ ਸਾਂਭ ਲੂਗਾ ਓਨੇ ਦੀ ਵੱਛੀ ਮੰਨ ਲਓ ਵਪਾਰੀ ਭਰਾ ਵੀ ਲੈ ਲੈਣਾ ਤੇ ਉਹ ਵੀ ਰੋਟੀ ਵਾਲੀ ਆ।
ਹਾਂ ਹਾਂ ਬਿਲਕੁਲ ਜੀ।
ਭਾਅ ਵੀ ਆਪਾਂ ਬਿਲਕੁਲ ਜਾਇਜ਼ ਰੱਖ ਕੇ ਕਰਨਾ ਇਹਦਾ।
ਤੇ ਸ਼ੇਰੇ ਵੀਰ ਕੀ ਡਿਮਾਂਡ ਕਰਦਾ ਇਹਦੀ?
ਦੇ ਦਈਏ 65,000 ਦੀ,
65,000 ਦੀ ਜਾਇਜ਼ ਜਾਇਜ਼ ਕਰਕੇ ਦੇ ਦਈਏ, ਹੋ ਸਕਦੀ ਹੈ।
60 ਦੀ ਦੇ ਦਈਏ, 60 ਦੀ ਦੇ ਦਈਏ।
ਹਾਂਜੀ, 60 ਦੀ ਦੇ ਦਿਓ, 58 ਦੀ।
ਦੋ ਫੇਰ ਮਾਨ ਕਰ ਦਿਓ ਵਿੱਚ 58,000 ਦੀ। ਹੋਰ ਦੱਸ।
ਲਓ ਵੀ ਚੱਕੋ, 58,000 ਦੀ, ਠੀਕ ਹੈ ਜੀ।
ਹਾਂ, ਵੱਛੀ ਵੇਖੋ ਕਿੱਡੀ ਆ, ਕੱਦ ਕਾਠ ਵਾਲੀ ਪੂਰੀ ਵੱਡੀ।
ਹਾਂ, 58,000 ਦੀ ਆ, ਕੱਦ ਕਾਠ ਵਾਲੀ ਆ, 58,000 ਦੀ ਵੈੜ ਮਿਲ ਜੂਗੀ, ਠੀਕ ਆ। 8 7 8 7 ਕਿਤੇ ਹਜੇ ਸਮਾਂ ਇਹਦਾ ਪਿਆ, ਉਸ ਹਿਸਾਬ ਕਿਤਾਬ ਨਾਲ ਮੇਰਾ ਭਰਾ ਸੌਦਾ ਕਰ ਲਿਓ, ਠੀਕ ਆ ਜੀ। ਕਿਸੇ ਵੀਰ ਨੇ ਚਲੋ ਵੇਚਣ ਦੇ ਪਰਪਸ ਵਾਸਤੇ ਲੈਣੀ ਆ ਤੇ ਉਹ ਵੀ ਕੋਈ 2 ਰੁਪਈਏ ਤੁਹਾਨੂੰ ਦੇਊਗੀ, ਠੀਕ ਆ।
ਵਿਕਰੀ ਲੈਣ ਚ ਵੀ ਸੰਧੂ ਸਾਹਿਬ ਬਹੁਤ ਚੰਗੀ ਹੈ।
ਤੇ ਚੰਗੀ ਆ ਵੈੜ, 58,000 ਦੀ ਮਿਲ ਜੂਗੀ, ਕੱਦ ਵੱਡਾ। ਇੱਧਰ ਆਪਣੇ ਕੋਲ ਵੀਰ ਸ਼ੇਰੇ ਅੱਗੇ ਆ ਗਈ ਇੱਕ ਚੌਥੇ ਨੰਬਰ ਤੇ, ਇੱਧਰ ਇਹ ਵੀ ਗੱਭਣ ਆ ਵੈੜ।
ਇਹ ਗੱਭਣ ਵੱਛੀ ਹੈ ਜੀ, ਇਹ ਜਰਸੀ ਕ੍ਰਾਸ ਆ ਗਈ।
ਲਓ ਵੀ ਇੱਕ ਹੋਰ ਗੱਭਣ ਵੈੜ ਅੱਗੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਸੂਆ ਇਹ ਕਿੰਨਵਾਂ ਗਾਂ? ਦੂਜਾ।
ਇਹ ਦੂਜਾ ਹੀ, ਇਹ ਜਰਸੀ ਕ੍ਰਾਸ ਆ ਵੇਖੋ।
ਲਓ ਜੀ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਪੁੱਤ
ਆਹ ਕਰੋ ਚੈੱਕ, ਬਹੁਤ ਵਧੀਆ ਵਜਨ ਲੋਡ ਦੇ ਵਿੱਚ ਆ, ਪਲੀ ਪਲੀਤੀ ਆ ਕਰਮਾਂ ਲਈ, ਠੀਕ ਆ ਜੀ। ਸੋ ਰਾਜੀ ਆ, ਤੁਹਾਨੂੰ ਵਿਖਾਉਣੇ ਕਿੱਧਰ ਆਪਾਂ ਤੋਰ ਕੇ ਇੱਕ ਵਾਰੀ। ਤੇ ਸਮਾਂ ਇਹ ਵੀ ਮੇਰਾ ਭਰਾ ਕੋਈ ਇੰਨਾ ਕੀ ਮੰਨ ਲਵੇ, ਠੀਕ ਆ ਜੀ, ਕੋਈ ਸਮਾਂ ਇਹ ਵੀ ਕੱਢ ਜੂਗੀ ਹਫਤਾ ਖੰਡ ਜੇ।
ਇਹ ਵਿਚਲੇ ਮੇਲ ਦੀ, ਨਾ ਬਹੁਤੀ ਵੱਡੀ ਤੇ ਨਾ ਛੋਟੀ, ਆਮ ਜਿੱਡੀਆਂ ਗਾਵਾਂ ਹੁੰਦੀਆਂ ਓਡੀ ਜੀ।
ਹਾਂ, ਸੋ ਵਿਚਲਾ ਮੇਲ ਆ। ਹਾਂ, ਸੋ ਜਿੱਦਾਂ ਕਾ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਹਾਂ, ਓਡਾ ਕਾ ਕੱਦ ਹੈਗਾ ਇਹਦਾ, ਠੀਕ ਆ।
ਹਾਂ ਓਏ,
ਸੋ ਪਲੀ ਪਲੀਤੀ ਹੈ ਕਰਮਾਂ ਵਾਲੀ, ਭਾਰਾ ਪੇਟ, ਵਜਨ ਲੋਡ ਪੂਰਾ ਤੇ ਪੂਰੀ ਗੋਲ।
ਬਾਕੀ ਉਹਦੇ ਲਾਗੇ ਛੋਟੀ ਜਾਪਣੀ, ਉਹਦਾ ਕੱਦ ਬੜਾ ਵਾ।
ਔਰ ਨਹੀਂ ਉਹ ਫਿਰ ਵੱਡੇ ਕੱਦ ਕਾਠ ਵਾਲੀ ਨਾਲ ਖੜੀ ਹੋਵੇ ਤੇ ਫਿਰ ਚੀਜ਼ ਛੋਟੀ ਜਾਪਣੀ ਆ। ਲਓ ਵੀ ਠੀਕ ਆ ਜੀ, ਹੈ ਸੀਲ ਆ ਕਰਮਾਂ ਵਾਲੀ, ਠੀਕ ਆ ਜੀ। ਜਰਸੀ ਦੇ ਵਿੱਚ ਕ੍ਰੋਸ ਆ ਗਈ ਆ। ਸੋ ਜਿਹੜੇ ਭਰਾ ਆਪਣੇ ਚਾਹਵਾਨ ਆ ਵੀ ਤਕਰੀਬਨ ਜਰਸੀ ਦੇ ਵਿੱਚ ਵਹਿੜਾਂ ਖਰੀਦਣੀਆਂ ਤੇ ਜਰਸੀ ਦੇ ਵਿੱਚ ਕ੍ਰੋਸ ਆ, ਤੇ ਕ੍ਰੋਸ ਦਾ ਵੈਸੇ ਵਾਧਾ ਹੀ ਆਉਣ ਵਾਲੇ ਸਮੇਂ ਨੂੰ ਜੇਕਰ ਵੇਖੀਏ।
ਵਿਖਾ ਦਿਓ ਥਣ ਥਣ ਇਹਦੇ ਵਿੱਚ,
ਇਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆਪਾਂ ਦਿਖਾ ਦਈਏ ਆ ਵੇਖੋ,
ਥਣ ਥਣ ਬਹੁਤ ਚੰਗਾ ਵਾ।
ਠੀਕ ਆ। ਨਹੀਂ ਫਿਰ ਕੀ ਕੀਮਤ ਕੀ ਡਿਮਾਂਡ ਦੀ?
ਕੀਮਤ ਰਾਜਵੀਰ ਆਪਾਂ ਦੇ ਦਈਏ 55,000 ਦੀ ਜੀ।
55 ਦੀ।
ਪਲੀ ਪੁਲੀ ਬਹੁਤ ਚੰਗੀ ਹੈ ਨਾ,
ਆ ਨਹੀਂ ਉਹ ਤਾਂ ਆਪਾਂ ਦੱਸ ਹੀ ਦਿੱਤਾ ਭੈਣ ਭਰਾਵਾਂ ਨੂੰ, ਵੇਖ ਕੇ ਵੀ ਪਤਾ ਲੱਗ ਹੀ ਜਾਂਦਾ ਪਲੇ ਪਲੀਤੇ ਪਸ਼ੂ ਦਾ ਵੀ ਰਾਜੀ ਆ ਕਰਮਾਂ ਵਾਲੀ। ਥੱਲਿਓ ਲੜ ਲੂੜ ਕਾਫੀ ਆ, ਢਿੱਲ ਢੁੱਲ ਬਹੁਤ ਆ, ਠੀਕ ਆ ਜੀ। ਖੁੱਲ ਜੂ ਅਜੇ ਥੱਲਿਓ ਕਾਫੀ।
ਬਹੁਤ ਚੰਗੀ ਬਣੂਗੀ ਰਾਜਵੀਰ।
ਹਾਂ
ਦਿਨ ਦਾ ਇਹਨੇ ਵੀ ਲੈ ਜਾਣੇ ਆ,
ਬਿਲਕੁਲ। 55 ਚੋਂ ਕੀ ਮਾਨਤਾ ਹੋਊਗਾ ਵੀਰੇ ਦਾ?
ਕੋਈ ਨਹੀਂ ਛੋਟ ਛੱਪਾ ਜੂਗਾ ਜੀ।
ਠੀਕ ਹੈ ਜੀ। ਲਓ ਵੀ 55,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਕੋਈ ਭਰਾ ਆਪਣਾ ਸੰਪਰਕ ਕਰ ਲਵੇ, ਠੀਕ ਹੈ ਜੀ। ਸੋ ਲਾਏ ਬਣਾਏ ਪਈ ਕਰਮਾਂ ਵਾਲੀ, ਬਣੂਗੀ ਥੱਲਿਓ ਕਾਫੀ। ਇੱਧਰ ਇੱਕ ਤੋਹਫਾ ਹੋਰ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਕ੍ਰੋਸ ਹੀ ਆ ਗਈ, ਜਰਸੀ ਦੇ ਵਿੱਚ ਹੀ ਕ੍ਰੋਸ ਆ।
ਲਾਈ ਤਾਜੀ ਸੂਈ ਹੈ, ਪਹਿਲਣ ਵੱਛੀ।
ਹਾਂਜੀ, ਮਗਰ ਲਓ ਵੀ ਮਗਰ ਵੀ ਬੱਚੀ ਆ, ਠੀਕ ਆ ਜੀ।
ਹਾਂ, ਮਗਰ ਵੱਛੀ ਹੈ ਜੀ। ਵੱਛੀ ਵੇਖੋ ਕਿੱਡੀ ਖੂਬਸੂਰਤ ਆ।
ਆ ਮਗਰ ਬੱਚਾ ਵੀ ਬਹੁਤ ਸੋਹਣਾ, ਠੀਕ ਆ ਜੀ, ਪਾ ਗਈ ਕਰਮਾਂ ਵਾਲੀ, ਚਿੱਟਾ ਮੂੰਹ ਆ, ਬੱਚਾ ਬਹੁਤ ਸੋਹਣਾ ਵੇਖਾਈ ਹਾਲ
ਪਹਿਲਾਂ ਬੱਚਾ ਵਿਖਾ ਲਓ ਤੁਸੀਂ, ਫਿਰ ਆਪਾਂ ਵੱਛੀ ਵਿਖਾ ਲਾਂਗੇ। ਹਾਂ, ਵੱਛੀ ਵੇਖ ਲਓ, ਹਰਨ ਵਰਗੀ ਜੇ।
ਹਰਨੀ ਹੈਗੇ, ਮਗਰ ਵੱਛੀ ਬਹੁਤ ਪਿਆਰੀ ਹੈ, ਠੀਕ ਆ।
ਹਾਂ
ਲਓ ਵੀ ਕ੍ਰੋਸ ਵਿੱਚ ਮਗਰ ਵੱਛੀ ਆ ਤੇ ਕ੍ਰੋਸ ਦੇ ਵਿੱਚ ਹੀ ਦੋਸਤੋ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਉਣੇ ਆ। ਪਹਿਲਾ ਸੂਆ ਪਲੂਣ। ਅੱਜ ਕਿੰਨੇ ਦਿਨ ਹੋ ਗਏ ਸ਼ੇਰੇ?
ਰਾਜਵੀਰ, ਇਹਨੂੰ ਹੋ ਹੀ ਗਿਆ ਕੋਈ ਹਫ਼ਤੇ ਦੇ ਲਾਗੇ ਬੰਨੇ।
ਲਓ ਵੀ ਹਫਤੇ ਦੀ ਸੂਈ ਆ, ਠੀਕ ਆ ਜੀ। ਤੇ ਇਸ ਵਕਤ ਦੁੱਧ ਕਿੰਨਾ ਕਿਤੇ ਥੱਲੇ?
ਇਹਦੇ ਥੱਲੇ 8 ਕਿਲੋ ਬੌਲਾ ਗਿਣ ਲਿਓ, ਭਾਵੇਂ ਦੁੱਧ ਗਿਣ ਲਿਓ, 8 ਕਿਲੋ ਹੋਊਗਾ। ਤੇ ਬਾਕੀ ਠੰਡੀ ਸੀਲ ਐਡੀ ਆ ਵੀ ਭਾਵੇਂ ਇਸ ਤਰ੍ਹਾਂ ਹੀ ਰੱਸਾ ਸੁੱਟ ਕੇ ਤੇ ਥੱਲੇ ਬਹਿ ਜਾਓ ਇਹਦੇ।
ਠੀਕ ਆ ਵੀ।
ਇੱਧਰ ਦੇਖੋ
ਲਓ ਵੀ ਕਰੋ ਚੈੱਕ, ਠੀਕ ਆ।
ਬੱਚੇ ਤੇ ਤੁਹਾਨੂੰ ਉੱਥੇ ਵਿਖਾਉਣੇ ਆਪਾਂ ਲਾ ਕੇ, ਕਿਤੇ ਲੱਤ ਨਹੀਂ ਜੇ ਪੁੱਟਦੀ, ਕੋਈ ਵੰਗਾ ਨਹੀਂ, ਕੋਈ ਢੰਗਾ ਨਹੀਂ, ਇੱਦਾਂ ਬਹਿ ਜਾਣਾ ਇਹਦੇ ਥੱਲੇ।
ਠੀਕ ਆ। ਲਓ ਵੀ ਇਹ ਪਹਿਲਾ ਸੂਆ ਦੋਸਤੋ ਵੱਛੀ ਸੂਈ ਆ, ਤਕਰੀਬਨ ਕੱਚਾ ਦੁੱਧ, ਕੋਈ ਕੱਚਾ ਬੋਲਾ ਮੰਨ ਲਏ ਅੱਜ ਪੰਜਾਂ ਸੱਤਾਂ ਸੱਤਾਂ ਕੁ ਦਿਨਾਂ ਹਫਤੇ ਦੇ ਏੜ ਜਿਹੜਾ ਸਮਾਂ ਹੋ ਗਿਆ। 8 ਕਿਲੋ ਇਹਦੇ ਥੱਲੇ ਇਸ ਵਕਤ ਹੁਣ ਮੌਜੂਦ ਆ, ਠੀਕ ਆ ਜੀ। ਤੇ ਬਾਕੀ ਜਿਹੜੇ ਪਸ਼ੂ ਸੂਏ ਸਵਾਏ ਉਹਨਾਂ ਦੀ ਆਪਾਂ ਚੁਆਈ ਭੂਰ ਛੱਟਾ ਜ਼ਰੂਰ ਚੈੱਕ ਕਰਾਵਾਂਗੇ, ਨਾਲ ਦੀ ਨਾਲ ਸਾਰੇ ਵੀਰਾਂ ਨੂੰ ਦਿਖਾ ਵੀ ਰਹੇ ਆ।
ਹੁਣੇ ਕਰ ਦਿੰਦੇ ਜੀ ਆਪਾਂ ਬਸ ਵੀਡੀਓ
ਬਾਕੀ ਚੰਗੀ ਆ ਵੱਛੀ। ਜਿਹੜੇ ਭਰਾ ਨੇ ਚਲੋ ਨਾਰਮਲੀ ਥੋੜੇ ਪੈਸੇ ਵੀ ਖਰਚ ਕਰਨੇ ਆ, ਠੀਕ ਆ ਜੀ, ਇੱਕ ਘਰ ਤੇ ਚਾਹ ਪਾਣੀ ਦਾ ਵੀ ਡੰਗਾ ਚਲਾਉਣਾ ਤੇ ਬਹੁਤ ਵਧੀਆ। ਬਾਕੀ ਰੇਟ ਵੀ ਤਾਂ ਬਿਲਕੁਲ ਨਾਰਮਲ ਜਿਹਾ ਰਹੂਗਾ। ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ ਵੱਛੀ, ਠੀਕ ਆ।
ਹੁਣੇ ਆਪਾਂ ਬੱਲਾ ਕਰਕੇ ਧਾਰਾਂ ਚੋਦ ਨਹੀਂ ਸਾਰੀ ਆਪਾਂ।
ਤੇ ਠੀਕ ਆ। ਅੱਛਾ ਵੀਰ ਸ਼ੇਰੇ ਦਾ ਮੁੱਲ ਕੀ ਰਹੂਗਾ ਵੱਛੀ ਦਾ?
ਮੁੱਲ ਬਿਲਕੁਲ ਨਿੱਕਾ ਜਿਹਾ ਜੀ, ਮੁੱਲ ਦੇ ਦਾਂਗੇ 2 ਘੱਟ 40 ਦੀ, 38,000 ਦੀ।
ਹਾਂ, 38 38 ਦੀ ਹਨਾ।
ਹਾਂਜੀ,
ਲਓ ਵੀ 38,000 ਦੀ ਇਹ ਵਹਿੜ ਤੁਹਾਨੂੰ ਮਿਲੂਗੀ।
ਤੁਹਾਡੇ ਨਾਲ ਪਹਿਲਾਂ ਵਾਅਦਾ ਕੀਤਾ ਵੀ ਜਿਹਦਾ ਵੱਡਾ ਵਾ ਮੁੱਲ, ਵੱਡੀਆਂ ਗਾਵਾਂ ਦੇ ਮੁੱਲ ਵੱਡੇ, ਜਿਹੜੇ ਦਰਮਿਆਨੇ ਉਹਨਾਂ ਦੇ ਮੁੱਲ ਬਿਲਕੁਲ ਜਾਇਜ਼, ਜਿਵੇਂ ਦਾ ਜਾਨਵਰ ਉਹ ਦਾ ਮੁੱਲ।
ਪਸ਼ੂ ਤਾਂ ਮੰਗਿਆ ਜਾਣਾ ਸ਼ੇਰੇ ਵੀਰ ਹਨਾ, ਬਾਕੀ ਜਿਹੋ ਜਿਹਾ ਜਾਨਵਰ ਉਹੋ ਜਿਹਾ ਹੀ ਮੁੱਲ ਆ।
ਬਾਕੀ ਚੋਣ ਏਡੀ ਜ਼ਿਆਦਾ ਚੰਗੀ ਵੀ ਨਜ਼ਾਰਾ ਹੀ ਆ ਜਾਂਦਾ ਚੋਣ ਦਾ।
ਠੀਕ ਆ ਜੀ। ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ।
ਥਣ ਥਣ ਵਿਖਾਓ ਇੱਕ ਇਹਦੇ,
ਆਹ ਦੇਖੋ, ਠੀਕ ਆ ਜੀ। ਸੋ 8 ਕਿਲੋ ਕੱਚਾ ਦੁੱਧ, ਕੋਈ ਬੋਲਾ ਮੰਨ ਲੈ। ਬਾਕੀ ਇਹਦੇ ਥੱਲੇ ਕਰਮਾਂ ਵਾਲੀ ਦੇ ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਸ਼ੇਰੇ ਵੀਰ ਇਸ ਰੇਟ ਦੇ ਹਿਸਾਬ ਨਾਲ ਕੋਈ 10, 11, 11, 12 ਲੀਟਰ ਤੋਂ ਮਾਰ
ਰਾਜਵੀਰ 10 ਵੀ ਦੇਗੀ ਤੇ ਮੁੱਲ ਇਹਦਾ ਕੀ ਆ?
ਮੁੱਲ ਕੀ ਆ?
ਤਾਜੀ ਸੂਈ ਆ, ਸਾਰੀਆਂ ਗਰਮੀਆਂ ਨਿਆਰੇ ਦੇਣੇ ਨੇ।
ਬਸ ਨਾਲੇ ਮਗਰ ਆ ਵੇਖੋ, ਹਰਨ ਵਰਗਾ ਬੱਚਾ ਆ ਗਿਆ।
ਹਾਂ,
ਵੱਛੀ ਮਗਰ ਬਹੁਤ ਪਿਆਰੀ ਹੈ, ਠੀਕ ਹੈ ਜੀ, ਬਹੁਤ ਸੋਹਣੀ ਲਾਜਵਾਬ ਮਗਰ ਵੱਛੀ ਆ,
ਇਹ ਤੇ ਜਿਹਨੇ ਘਰ ਘੁਰ ਚੋਣ ਨੂੰ ਲੈਣੀ ਉਹਨੂੰ ਬਾਹਲੀ ਚੰਗੀ, ਜਿਹਨੇ ਮੈਂ ਦੇ ਰੁਪਈਆ ਲੱਖ ਸਵਾ ਲੱਖ ਲਾਉਣਾ ਉਹਨੂੰ ਇਹ ਬਹੁਤ ਚੰਗੀ ਹੈ।
ਬਹੁਤ ਚੰਗੀ ਹੈ।
ਹਾਂਜੀ,
ਲਓ ਵੀ ਬਿਲਕੁਲ ਤਾਜ਼ੀ ਹੈ, ਸੱਜਰ ਆ, ਠੀਕ ਹੈ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਗੀ ਤੇ ਠੀਕ ਹੈ ਜੀ।
ਬਿਲਕੁਲ ਤਾਜੀ ਜੀ, ਉਹ ਗੱਲ ਦੀ ਫੁੱਲ ਗਰੰਟੀ।
ਹਾਂ,
ਮੈਲਾ ਮੂਲਾ ਮਾਰਦੇ ਹੁਣ ਤਾਂ ਚਲਾ ਧੋਤੇ ਤੇ ਡੰਗਰ ਮਗਰੋਂ ਪੂਰਾ ਫੁੱਲ ਮੈਲਾ ਜੀ ਦਈ ਜੀ ਹੁਣ ਕੱਲ ਦੀ ਮਾਰ।
ਲਓ ਵੀ ਇਹ 38,000 ਦੀ ਤੁਹਾਨੂੰ ਅੱਜ ਵਹਿੜ ਮਿਲ ਜੂਗੀ, ਠੀਕ ਆ ਜੀ, ਤੇ ਬਿਲਕੁਲ ਜਾਇਜ਼ ਵਾਜਬ ਰੇਟ ਆ। ਇੱਕ ਹੋਰ ਤੋਹਫਾ ਤੁਹਾਨੂੰ ਇੱਧਰ ਦਿਖਾ ਦਿੰਦੇ ਆਪਾਂ ਲਾਸਟ ਦੇ ਵਿੱਚ, ਤੇ ਇਹ ਸ਼ੇਰ ਵੀਰ ਆ ਗਈ ਆਪਣੇ ਕੋਲ ਗੱਭਣ।
ਹਾਂਜੀ,
ਲਓ ਵੀ ਠੀਕ ਹੈ ਜੀ, ਬਾਕੀ ਸਿੰਗ ਸੁੰਗ ਹੈਗੇ ਆ ਵਹਿੜ ਦੇ।
ਸਿੰਗ ਹੈਗੇ ਪਰ ਥੱਲਾ ਬਹੁਤ ਚੰਗਾ ਵੇਖੋ, ਦੁੱਧ ਵਾਲੀ ਆ।
ਹਾਂ, ਸੋ ਕ੍ਰੋਸ ਅੰਗ ਦੇ ਵਿੱਚ ਜਿਵੇਂ ਆਪਾਂ ਦੋਗਲੀ ਆਪਾਂ ਕਹਿੰਦੇ ਨੇ ਵੀ ਦੋਗਲੀ ਵਹਿੜ ਆ, ਬੜੇ ਭਰਾ ਆਪਣੇ ਪਸੰਦ ਕਰਦੇ ਵੀ ਕ੍ਰੋਸ ਵਹਿੜ ਅਸੀਂ ਖਰੀਦਣੀ ਆ, ਤੇ ਨਾਰਮਲੀ ਚਲੋ ਅੱਗੇ ਸਮਾਂ ਵੀ ਕ੍ਰੋਸ ਵਹਿੜ ਦਾ ਹੀ ਆ, ਤੇ ਆਂਦੀ ਕੁਛ ਨਹੀਂ ਕਿ ਠੰਡੀ ਧੀਰੀ ਆ, ਤੋਰੇ ਤਾਰੇ ਤੋਂ ਨਾਰਮਲੀ ਤੁਸੀਂ ਇਹ ਜੱਜਮੈਂਟ ਕਰ ਜਾਓਗੇ।
ਬੜੀ ਠੰਡੀ ਧੀਰੀ ਰਾਜਵੀਰ, ਆਪਾਂ ਥੱਲੇ ਹੁਣੇ ਬਹਿ ਕੇ ਸਾਰਾ ਕੁਝ ਵਿਖਾ ਦਿੰਨੇ ਆ।
ਹਾਂ ਹਾਂ, ਬਾਕੀ ਚੱਡਾ ਚੁੱਡਾ ਬਹੁਤ ਸੋਹਣਾ ਬਣਾਇਆ ਹਨਾ।
ਹਾਂ, ਬਣੂ ਬਹੁਤ ਚੰਗੀ ਅਜੇ ਵੀ।
ਹਾਂ
ਆਹ ਸਿਰਫ ਅੱਜ ਨਵਾਈ ਧਵਾਈ ਇਹੋ ਜਿਹੀ ਅਜੇ ਲਿਸ਼ਕੀਆਂ ਹੀ ਨਹੀਂ ਪੂਰੀਆਂ, ਪਹਿਲੀ ਨਵਾਈ ਨਾਲ ਤਾਂ ਲਿਸ਼ਕਦੀਆਂ ਹੀ ਨਹੀਂ ਤੇ ਸਾਰੇ ਸਿਆਲ ਦਾ ਤਾਂ ਗੋਹਾ ਲੱਗਾ ਹੁੰਦਾ।
ਹਾਂ ਹਾਂ, ਬਸ ਜੀ ਬਸ। ਆ ਸ਼ੇਰੇ ਵੀਰ ਇੱਥੋਂ ਇੱਕ ਵਾਰੀ ਮਾੜਾ ਜਿਹਾ ਹੋਰ ਨੇੜਿਓਂ ਘੁਮਾ ਕੇ ਦਿਖਾ ਦਿਓ। ਆ ਲਓ ਜੀ, ਬਾਕੀ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਲੇਵਾ ਚੰਗੀ ਤਰ੍ਹਾਂ ਦਿਖਾ ਦਈਏ।
ਬਸ ਪੁੱਤ
ਚਾਰੇ ਥਣ, ਸੋਹਣੀ ਵੰਡ ਸਪੇਸ ਆ, ਠੀਕ ਆ ਜੀ, ਥੱਲਿਓਂ ਹਵਾਨੇ ਦੀ ਬੜੀ ਸਫਾਈ ਆ।
ਰਾਜਵੀਰ ਬਣੂ ਬਹੁਤ ਚੰਗੀ।
ਹਾਂ
ਲੈ ਆਈਏ ਵਿਖਾ ਦੂ ਲੇਵਾ ਲੂਗਾ
ਲਿਓ ਜੀ ਮਹਾਰਾਜ ਲਿਓ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਆਪਾਂ ਨਾਰਮਲ ਜਰਸੀ ਬਰੀਡ ਦੇ ਵਿੱਚ ਬੈਠ ਦੇਖਦੇ ਆ ਓਡੀ ਹਾਈਟ ਆ। ਰੰਗ ਬਿਲਕੁਲ ਤੁਸੀਂ ਵੇਖ ਸਕਦੇ ਜੇ ਬਰਾਊਨ ਤੇ ਬਹੁਤ ਸੋਹਣੇ ਰੰਗ ਦੇ ਵਿੱਚ ਆ। ਵੱਛੀ ਚੰਗੀ ਆ, ਥੱਲਿਓਂ ਕਾਫੀ ਖੁੱਲਣ ਡਈ ਆ, ਸੋਹਣੀ ਬਣ ਜੂਗੀ, ਹਜੇ ਵੀ ਦਿਨ ਸ਼ੇਰੇ ਲੈ ਜੂਗੀ 2-4 ਦਿਨ।
ਸਰ ਲੈ ਜਾਣੇ ਜੀ ਇੰਨੇ ਅਜੇ ਹਫਤੇ ਨਾ ਕੋਈ 40 ਨਾ 45, 34,000 ਦੀ ਹਾਂ ਨਾ ਦੇ ਦਾਂਗੇ।
ਸੋ ਮੌਜ ਬਣਾ ਛੱਡਣੀ ਕਰਮ ਵਾਲੀ ਨੇ, ਜਿਹੋ ਜਿਹਾ ਕਿ ਸੀਜ਼ਨ ਆ ਰਿਹਾ, ਠੀਕ ਆ ਜੀ, ਗਰਮੀ ਦੇ ਟਾਈਮ ਦੇ ਵਿੱਚ ਤੋਹਫਾ ਚੀਜ਼ ਆ 34,000 ਦੀ।
ਵੇਖੋ ਇਧਰ ਲੇਵਾ ਅਜੇ ਵੀ ਢਿੱਲ ਕਿੰਨੀ ਲੇਵੇ ਚ ਨਾ, ਇਧਰ ਦੇਖੋ
ਝੋਲਾ ਝਾਲਾ ਬਹੁਤ ਸੋਹਣਾ ਥੱਲਿਓਂ, ਠੀਕ ਆ ਜੀ।
ਬਹੁਤ ਚੰਗੀ ਬਣੂ ਵਸ਼ੀ, ਇਧਰ ਦੇਖੋ
ਹਾਂ ਲਓ ਵੀ ਠੀਕ ਆ,
ਡਰਦੀ ਕਰਕੇ ਉਸ ਤਰ੍ਹਾਂ ਆਂਦੀ ਨਹੀਂ ਕੁਛ।
ਹਾਂ ਚੰਗੀ ਆ।
ਦੁੱਧ ਚੰਗਾ ਰਹੂਗਾ ਜੀ, ਦੁੱਧ 12-13 ਕਿਲੋ ਤੋਂ ਨਹੀਂ ਮਰਦੀ ਏ, ਜਿੰਨਾ ਦਾ ਜਿਸ ਤਰ੍ਹਾਂ ਦਾ ਲੇਵਾ ਨਾ ਦੁੱਧ 12-13 ਕਿਲੋ ਦੇਈ ਜਾਣਾ ਨੇ।
ਹੂੰ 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 ਬਿਲਕੁਲ। ਲਓ ਵੀ ਮਿੱਠਾ ਰੇਟ ਆ, ਠੀਕ ਆ ਜੀ, ਤੇ ਮੇਰਾ ਭਰਾ ਕਰ ਲਓ ਕੈਚ, ਬਹੁਤ ਵਧੀਆ ਚੰਗੀ ਆ, ਸਾਫ ਸੁਥਰੀ ਆ। ਨਾਰਮਲੀ ਇੰਨੇ ਰੁਪਈਏ ਦਾ ਆਪਾਂ ਨਾਰਮਲੀ ਗੱਲ ਕਰਦੇ ਵੀ ਘਰੇ ਦੁੱਧ ਪੀਣਾ ਤੇ ਆਉਂਦਾ ਕੁਛ ਨਹੀਂ।
ਫਿਰ ਇੱਕ ਗੱਲ ਜੇ ਜਿਸ ਤਰ੍ਹਾਂ ਇਹ ਤਿੱਪਣ ਆ ਨਾ, ਤਿੱਪਣ ਆਉਂਦੀ ਆ, ਚੁਆਈ ਬੜੀ ਨਿਕਲੂਗੀ ਇਹਦੀ, ਤਿੱਪਣ ਬਹੁਤ ਹੀ ਪੋਲੀ ਆ, ਐਡੀ ਐਡੀ ਮੋਟੀ ਤਿੱਪਣ ਆਉਂਦੀ ਆ।
ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਸੀ ਦੋਸਤੋ, ਇਹ 34,000 ਦੀ ਮਿਲ ਜੂਗੀ ਤੁਹਾਨੂੰ, ਠੀਕ ਆ। ਬਾਕੀ ਥੋੜੀ ਜਿਹੀ ਕੋਈ ਹੋਰ ਤੁਹਾਨੂੰ ਲਾਗਿਓਂ ਵਿਖਾ ਦਈਏ ਆਪਾਂ। ਆ ਲਓ, ਸੋ ਥਣਾ ਥੁਣਾ ਦੀ ਬੜੀ ਸਾਫ ਆ, ਠੀਕ ਆ ਜੀ। ਸੋ ਚਾਰੇ ਥਣ ਆਹ ਸਪੇਸ ਗਾਇਬ ਆ। ਬਾਕੀ ਅੱਜ ਵੀਰ ਸ਼ੇਰੇ ਉਹਨਾਂ ਦੇ ਕੋਲ ਦੋਸਤੋ ਇਹ ਨਗ ਨੇ ਟੋਟਲ, ਠੀਕ ਆ ਜੀ, ਤਿੰਨ ਹੀ ਸੂਏ ਆ ਤੇ ਤਿੰਨ ਹੀ ਗੱਭਣ ਆਪਾਂ ਤੁਹਾਨੂੰ ਦਿਖਾਏ ਆ। ਵੱਡੇ ਛੋਟੇ ਹਰੇਕ ਤਰ੍ਹਾਂ ਦੇ ਐਨੀਮਲ ਅੱਜ ਮੌਜੂਦ ਆ।
ਤੇ ਜਿਹੋ ਜਿਹਾ ਪਸ਼ੂ ਤੁਸੀਂ ਖਰੀਦੋਗੇ, ਠੀਕ ਹੈ ਜੀ, ਉਹੋ ਜਿਹਾ ਰੇਟ ਜਿਹੜਾ ਤੁਹਾਨੂੰ ਭਰਨਾ ਪੈਂਦਾ। ਵੱਡੀਆਂ ਵਹਿੜਾਂ ਤੁਹਾਨੂੰ ਦਿਖਾਤੀਆਂ, ਕੋਈ 30 ਲੀਟਰ, 30 ਤੋਂ ਪਲੱਸ ਪਲੱਸ ਚੱਲਣ ਵਾਲੇ ਪਸ਼ੂ ਆ, ਠੀਕ ਆ।
ਬਸ ਪੁੱਤ ਆਵੇ ਕਿੱਦਾਂ ਦੀ ਵਲੀ ਪਈ ਆ।
ਤੇ ਇਹ ਅੱਜ ਨਗ ਸੀਗੇ, ਬਾਕੀ ਚਵਾਈ ਤੁਸੀਂ ਵਿੱਚ ਦੇਖ ਲਈ ਆ, ਚੋਣ ਚਵਾ ਦੇ ਇੱਕ ਨੰਬਰ ਆ ਪਸ਼ੂ। ਕੋਈ ਆਪਣੇ ਲਾਗੇ ਪਾਸੇ ਵਾਲੇ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਕੋਈ ਭਰਾ ਆਨਲਾਈਨ ਸੌਦਾ ਕਰਦਾ ਹੈ ਤੇ ਬੇਸ਼ੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਵਾਈ ਦਿਖਾਤੀ ਆ, ਤੁਸੀਂ ਵੇਖਣੀ ਚਾਹੁੰਦੇ ਹੋ ਤੇ ਵੀਡੀਓ ਕਾਲ ਤੇ ਵੀ ਇੱਕ ਅੱਧੀ ਵਾਰੀ ਚਵਾਈ ਕਰਾ ਕੇ ਜਿਹੜੀ ਆ ਤਸੱਲੀ ਕਰ ਸਕਦੇ ਜੀ।
ਕੋਈ ਗੱਲ ਨਹੀਂ ਰਾਵੀ, ਹਰ ਇੱਕ ਦੀ ਭੈਣ ਭਰਾ ਦੀ ਤਸੱਲੀ ਕਰਾਈ ਜਾਊਗੀ।
ਠੀਕ ਆ। ਅੱਛਾ ਸ਼ੇਰੇ ਵੀਰੇ, ਇੱਕ ਨੰਬਰ ਆਪਦੇ ਕਰ ਦਿਓ ਸਾਨੂੰ।
ਨੰਬਰ ਆਪਣੇ ਉਹੀ 77105 ਤੇ 77000।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।